ਉੜੀ ਹਮਲੇ ਤੋਂ ਮਹਿਜ਼ 15 ਦਿਨ ਬਾਅਦ ਬਾਰਾਮੂਲਾ ਦੇ ਵਿੱਚ ਫਿਰ ਫਿਦਾਇਨ ਹਮਲਾ। ਜਵਾਨਾਂ ਨੇ ਢੇਰ ਕੀਤੇ ਦੋ ਦਹਿਸ਼ਤਗਰਦ। ਦੇਰ ਰਾਤ ਜੰਮੂ ਕਸ਼ਮੀਰ ਦੇ ਬਾਰਾਮੂਲਾ ਵਿੱਚ ਦਹਿਸ਼ਤਗਰਦਾਂ ਨੇ ਭਾਰਤੀ ਜਵਾਨਾਂ ਨੂੰ ਇੱਕ ਵਾਰੀ ਫਿਰ ਤੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ। ਹਮਲੇ ਦਾ ਤਰੀਕਾ ਬੀਤੀ 18 ਸਤੰਬਰ ਨੂੰ ਉੜੀ ਦੇ ਵਿੱਚ ਹੋਏ ਹਮਲੇ ਜਿਹਾ ਸੀ। ਫਰਕ ਸਿਰਫ ਇੰਨਾ ਸੀ ਕਿ ਇਸ ਵਾਰ ਭਾਰਤੀ ਜਵਾਨਾਂ ਨੇ ਇਸ ਨੂੰ ਨਾਕਾਮ ਕਰ ਦਿੱਤਾ। ਹਮਲਾ ਬੀਤੀ ਰਾਤ ਕਰੀਬ 10:30 ਵਜੇ ਸ਼੍ਰੀਨਗਰ ਤੋਂ 54 ਕਿਲੋਮੀਟਰ ਦੂਰ ਬਾਰਾਮੂਲਾ ਦੇ ਜਾਂਬਾਜ਼ਪੁਰਾ ਵਿੱਚ ਕੀਤਾ ਗਿਆ। ਰਾਸ਼ਟਰੀ ਰਾਈਫਲ ਦੀ 96ਵੀਂ ਬਟਾਲੀਅਨ ਅਤੇ BSF camp ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਕੈਂਪਾਂ ਦੇ ਨਜ਼ਦੀਕ ਹੀ ਪਾਕਿਸਤਾਨ ਦੇ ਵੱਲੋਂ ਆਉਂਦਾ ਜੇਲਮ ਦਰਿਆ ਵੀ ਵਹਿੰਦਾ ਏ। ਦਹਿਸ਼ਤਗਰਦਾਂ ਦਾ ਮਕਸਦ ਸੁੱਤੇ ਪਏ ਜਵਾਨਾਂ ਨੂੰ ਨਿਸ਼ਾਨਾ ਬਣਾਉਣਾ ਸੀ। ਹਮਲਾਵਰਾਂ ਦੇ ਕੋਲ ਗ੍ਰਨੇਡ ਜਿਹੇ ਹਥਿਆਰ ਵੀ ਸਨ, ਜਿਨ੍ਹਾਂ ਰਾਹੀਂ ਉਹਨਾਂ ਪਹਿਲਾਂ ਰਾਸ਼ਟਰੀ ਰਾਈਫਲ ਦੇ ਕੈਂਪ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ, ਪਰ ਗੇਟ ਦੇ ਉੱਤੇ ਮੌਜੂਦ ਸੰਤਰੀ ਤੇ ਉਸ ਦੇ ਸਾਥੀ ਜਵਾਨਾਂ ਨੇ ਦਹਿਸ਼ਤਗਰਦਾਂ ਨੂੰ ਗੇਟ ਦੇ ਉੱਤੇ ਹੀ ਰੋਕ ਦਿੱਤਾ। ਇਸ ਤੋਂ ਬਾਅਦ ਦਹਿਸ਼ਤਗਰਦ BSF ਦੇ ਕੈਂਪ ਵੱਲ ਵਧੇ, ਪਰ ਉੱਥੇ ਵੀ ਅੰਦਰ ਦਾਖਲ ਹੋਣ ਦੇ ਵਿੱਚ ਕਾਮਯਾਬ ਨਾ ਹੋ ਸਕੇ। ਕਰੀਬ 2.5 ਘੰਟੇ ਚੱਲੇ ਮੁਕਾਬਲੇ ਵਿੱਚ ਦੋ ਦਹਿਸ਼ਤਗਰਦ ਢੇਰ ਕਰ ਦਿੱਤੇ ਗਏ, ਜਦਕਿ ਮੁਕਾਬਲੇ ਦੇ ਵਿੱਚ BSF ਦਾ ਇੱਕ ਜਵਾਨ ਸ਼ਹੀਦ ਹੋਇਆ ਤੇ ਇੱਕ ਜ਼ਖਮੀ ਹੋ ਗਿਆ। ਦਹਿਸ਼ਤਗਰਦਾਂ ਦੇ ਹਮਲੇ ਤੋਂ ਪਹਿਲਾਂ ਹੀ ਘੁਸਪੈਠ ਕੀਤੇ ਜਾਣ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਉੱਥੇ ਹੀ ਹਮਲੇ ਤੋਂ ਬਾਅਦ ਭਾਰਤੀ ਜਵਾਨਾਂ ਵੱਲੋਂ ਸਰਚ ਆਪਰੇਸ਼ਨ ਵੀ ਚਲਾਇਆ ਗਿਆ, ਜੋ ਫਿਲਹਾਲ ਰੋਕ ਦਿੱਤਾ ਗਿਆ ਹੈ।